ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਕੌਰ, ਤਾਂ ਹਾਜ਼ਰ ਹਾਂ ਤੁਹਾਡੇ ਨਾਲ ਟੌਪ ਵੀਹ ਖਬਰਾਂ ਦੇ ਨਾਲ। ਉਸ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੇ ਅਹਿਮ ਸੁਰਖੀਆਂ ਤੇ। ਚੋਣਾਂ ਦੀਆਂ ਸਿਆਸੀ ਸਰਗਰਮੀਆਂ ਹੋਈਆਂ ਤੇ ਸੀਐਮ ਮਾਨ ਅੱਜ ਗੁਰਦਾਸਪੁਰ ਤੇ ਹੁਸ਼ਿਆਰਪੁਰ ਚ ਕੱਢਣਗੇ ਰੋਡ ਸ਼ੋਅ, ਉਮੀਦਵਾਰਾਂ ਦੇ ਹੱਕ 'ਚ ਕਰਨਗੇ ਰੈਲੀ। PM ਮੋਦੀ ਦੀ ਜਲੰਧਰ ਰੈਲੀ ਤੋਂ ਪਹਿਲਾਂ ਐਕਸ਼ਨ 'ਚ ਪੁਲਿਸ, ਕਿਸਾਨ ਯੂਨੀਅਨ ਦੇ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਨੂੰ ਕੀਤਾ ਗ੍ਰਿਫਤਾਰ। ਪਟਿਆਲਾ 'ਚ ਬੋਲੇ ਪੀਐਮ ਮੋਦੀ, ਉਹਨਾਂ ਕਿਹਾ ਕਿ ਜੇਕਰ ਉੱਨੀ ਸੌ ਇਕਹੱਤਰ ਦੇ ਵਿੱਚ ਮੋਦੀ ਹੁੰਦਾ ਤਾਂ ਕਰਤਾਰਪੁਰ ਸਾਹਿਬ ਤੇ ਭਾਰਤ ਦਾ ਕਬਜ਼ਾ ਹੁੰਦਾ। ਤੇ ਉਧਰ ਹੀ ਫੌਜ ਨੂੰ ਲੈ ਕੇ ਦਿੱਤੇ ਬਿਆਨ ਤੇ ਚੋਣ ਕਮਿਸ਼ਨ ਸਖਤ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਦਿੱਤੀ ਚੇਤਾਵਨੀ, ਭਵਿੱਖ ਵਿੱਚ ਅਜਿਹੀ ਗਲਤੀ ਨਾ ਕਰਨ ਦੀ ਦਿੱਤੀ ਸਲਾਹ। ਤੇ ਉਧਰ ਹੀ ਨੰਗਲ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਸਤਲੁਜ ਦਰਿਆ 'ਚ ਨਹਾਉਣ ਗਏ ਦੋ ਲੜਕੀਆਂ ਦੀ ਹੋਈ ਮੌਤ, ਪਰਿਵਾਰਾਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ। Punjab 'ਚ ਜੇ ਨਹੀਂ ਮਿਲੇਗੀ ਗਰਮੀ ਤੋਂ ਰਾਹਤ, ਪੰਦਰਾਂ ਜ਼ਿਲ੍ਹਿਆਂ 'ਚ ਜਾਰੀ ਹੋਇਆ ਹੀਟ ਵੇਵ ਦਾ ਔਰੇਂਜ ਅਲਰਟ। ਅੰਬਾਲਾ ਦਿੱਲੀ ਜੰਮੂ ਹਾਈਵੇ ਤੇ ਵੱਡਾ ਹਾਦਸਾ ਵਾਪਰਿਆ, ਸੱਤ ਲੋਕਾਂ ਦੀ ਮੌਕੇ ਤੇ ਗਈ ਜਾਨ, ਵੀਹ ਤੋਂ ਵੱਧ ਲੋਕ ਹੋਏ ਜ਼ਖਮੀ। Punjab ਨੇ ਮੁੜ ਤੋੜਿਆ ਕਣਕ ਦੇ ਨਾੜ ਨੂੰ ਅੱਗ ਲਾਉਣ ਦਾ ਰਿਕਾਰਡ, ਨਵੇਂ ਅੰਕੜੇ ਜਾਰੀ, ਚੋਣਾਂ ਤੇ ਮਾਹੌਲ ਦਾ ਕਿਸਾਨਾਂ ਨੇ ਚੁੱਕਿਆ ਲਾਹਾ। ਅਜੀਤ ਅਖਬਾਰ ਦੇ ਸੰਪਾਦਕ ਦੇ ਦਫ਼ਤਰ ਪਹੁੰਚੀ ਵਿਜੀਲੈਂਸ, ਦਫ਼ਤਰ ਬਾਹਰ ਚਿਪਕਾਇਆ ਨੋਟਿਸ, ਸੱਤ ਦਿਨਾਂ ਦੇ ਅੰਦਰ ਵਿਜੀਲੈਂਸ ਸਾਹਮਣੇ ਪੇਸ਼ ਹੋਣ ਦੇ ਦਿੱਤੇ ਹੁਕਮ। ਰਾਮ ਮੰਦਰ ਚ ਦਾਨ ਕੀਤੇ ਜਾਣਗੇ ਤੇਰਾਂ ਕਿਲੋ ਚਾਂਦੀ ਦੇ ਤੀਰ ਕਮਾਨ, ਤਾਮਿਲਨਾਡੂ ਤੋਂ ਰਾਮਲੱਲਾ ਦੇ ਭਗਤਾਂ ਦਾ ਰਾਮਲੱਲਾ ਨੂੰ ਵੱਡਾ ਤੋਹਫਾ। ਡਾਟ ਦੇ ਆਪਰੇਟਰਾਂ ਨੂੰ ਦਿੱਤੇ ਨਿਰਦੇਸ਼, ਸੱਠ ਦਿਨਾਂ 'ਚ ਛੇ ਲੱਖ ਤੋਂ ਵੱਧ ਮੋਬਾਈਲ ਕਨੈਕਸ਼ਨਾਂ ਦੀ ਕੀਤੀ ਜਾਵੇਗੀ ਮੁੜ ਤਸਦੀਕ। ਕੇਰਲ ਦੀ ਪੇਰੀਆਰ ਨਦੀ 'ਚ ਹਜ਼ਾਰਾਂ ਮੱਛੀਆਂ ਦੀ ਹੋਈ ਮੌਤ, ਸਰਕਾਰ ਹੋਈ ਅਲਰਟ, ਮੌਤ ਦਾ ਕਾਰਨ ਆਇਆ ਸਾਹਮਣੇ, ਪਾਣੀ ਵਿੱਚ ਆਕਸੀਜਨ ਦੀ ਕਮੀ ਦੱਸੀ ਜਾ ਰਹੀ ਹੈ। ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਬਾਂਦਰਾਂ ਨੇ ਖਾ ਲਈ ਪੈਂਤੀ ਲੱਖ ਰੁਪਏ ਦੀ ਖੰਡ, ਅਫਸਰਾਂ ਨੂੰ ਭਰਨਾ ਹੋਵੇਗਾ ਹਰਜਾਨਾ। ਤੇ ਉਧਰ ਹੀ ਬਠਿੰਡਾ ਪੁਲਿਸ ਦੇ ਹੱਥ ਵੱਡੀ ਕਾਮਯਾਬੀ, ਨਾਕਾਬੰਦੀ ਦੌਰਾਨ ਇੱਕ ਵਿਅਕਤੀ ਕੋਲੋਂ ਕਰੀਬ ਇੱਕ ਕਰੋੜ ਵੀਹ ਲੱਖ ਰੁਪਏ ਦੀ ਨਕਦੀ ਕੀਤੀ ਗਈ ਬਰਾਮਦ। ਬੀਐਸਐਫ ਨੇ ਸਰਹੱਦ ਟੱਪ ਕੇ ਆਏ ਪਾਕਿਸਤਾਨ ਘੁਸਪੈਠੀਆਂ ਨੂੰ ਜ਼ਖਮੀ ਕਰਕੇ ਕੀਤਾ ਕਾਬੂ, ਲੱਤ 'ਚ ਲੱਗੀ ਗੋਲੀ, ਹਸਪਤਾਲ 'ਚ ਕੀਤਾ ਦਾਖਲ। ਤੇ ਉਧਰ ਹੀ ਬਸਪਾ ਸੁਪਰੀਮੋ ਮਾਇਆਵਤੀ ਅੱਜ Punjab ਦੌਰੇ ਤੇ, ਬਸਪਾ ਉਮੀਦਵਾਰਾਂ ਦੇ ਹੱਕ 'ਚ ਕਰਨਗੇ ਚੋਣ ਪ੍ਰਚਾਰ। ਧਾਰਮਿਕ ਸਥਾਨ ਤੋਂ ਪਰਤ ਰਹੇ ਸ਼ਰਧਾਲੂਆਂ ਦੀ ਜੀਪ ਨਹਿਰ ਕੰਢੇ ਪਲਟੀ, ਦੋ ਔਰਤਾਂ ਤੇ ਦੋ ਬੱਚਿਆਂ ਦੀ ਹੋਈ ਮੌਤ, ਇੱਕ ਬੱਚਾ ਨਹਿਰ 'ਚ ਡੁੱਬਿਆ। ਰੂਸ ਨੇ ਯੂਕਰੇਨ ਦੇ ਦੂਜੇ ਸਭ ਤੋਂ ਵੱਡੇ ਸ਼ਹਿਰ 'ਚ ਐਸ ਤਿੰਨ ਸੌ ਨਾਲ ਕੀਤਾ ਹਮਲਾ, ਸੱਤ ਲੋਕਾਂ ਦੀ ਹੋਈ ਮੌਤ, ਸੋਲਾਂ ਹੋਏ ਜ਼ਖਮੀ। ਦੱਸ ਦਈਏ ਕਿ ਕੈਨੇਡਾ ਨੇ ਨਿਯਮਾਂ 'ਚ ਕੀਤਾ ਅਚਾਨਕ ਵੱਡਾ ਬਦਲਾਅ, ਸਰਕਾਰ ਨੇ ਇਮੀਗ੍ਰੇਸ਼ਨ ਪਰਮਿਟ 'ਚ ਪੱਚੀ ਫੀਸਦੀ ਦੀ ਕਟੌਤੀ ਦਾ ਐਲਾਨ ਕੀਤਾ। ਕੰਬੋਡੀਆ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜੀ ਹਾਂ, ਕੰਬੋਡੀਆ 'ਚ ਫਸੇ ਸੱਠ ਭਾਰਤੀ ਪਰਤੇ ਆਪਣੇ ਮੁਲਕ, ਨੌਕਰੀ ਦੇ ਲਾਲਚ ਧੋਖੇਬਾਜ਼ ਏਜੰਟਾਂ ਦਾ ਹੋਏ ਸੀ ਸ਼ਿਕਾਰ। ਤਾਂ TOP ਵੀਹ ਨਿਊਜ਼ ਦੇ ਵਿੱਚ ਇੰਨਾ ਹੀ, ਜਲਦ ਜੁੜਾਂਗੇ ਤੁਹਾਡੇ ਨਾਲ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।